ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਿੱਕੇ ਕਰੇਲਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਜਿਹੜੇ ਆਹ ਵਾਲੇ ਨਿੱਕੇ ਕਰੇਲੇ ਹੁੰਦੇ ਆ, ਤੇ ਇਹਨਾਂ ਨੂੰ ਆਪਾਂ ਕੱਟ ਲੈਣਾ ਵਾ ਮਾੜਾ ਜਿਹਾ ਇਦਾਂ ਆਈ ਮਗਰੋਂ ਤੇ ਮੂਹਰਿਓਂ ਲਾਉਣੇ ਆ। ਇਹਨਾਂ ਨੂੰ ਆਪਾਂ ਧੋ ਲਿਆ ਸੀਗਾ ਤੇ ਇਹਨਾਂ ਨੂੰ ਐਂ ਕੱਟਣਾ। ਜਿਹੜਾ ਕੋਈ ਜਿਵੇਂ ਹੁਣ ਬੀ ਇਹਦੇ ਵਿੱਚ ਪੱਕਾ ਵਾ ਤੇ ਇਹ ਬੀ ਆਪਾਂ ਐਂ ਕਰ ਦੇਣਾ, ਕੱਢ ਦਾਂਗੇ, ਨਹੀਂ ਫਿਰ ਇਹਦਾ ਨਾ ਸਵਾਦ ਨਹੀਂ ਆਉਂਦਾ ਗਾ। ਇਹਨਾਂ ਨੂੰ ਕੱਟਣ ਨੂੰ ਕਾਫੀ ਟਾਈਮ ਲੱਗ ਜਾਂਦਾ। ਜਿਵੇਂ ਛੋਟੇ ਆ ਤੇ ਇਹਨਾਂ ਨੂੰ ਐਂ ਰੱਖਾਂਗੇ। ਜਿਹੜਾ ਕਰੇਲਾ ਵੱਡਾ ਹੋਊ ਉਹਦੇ ਆਪਾਂ ਵੱਧ ਪੀਸ ਕਰਾਂਗੇ, 4 ਪੀਸ ਕਰਾਂਗੇ। ਤੇ ਇਹਨਾਂ ਦੇ ਵਿੱਚੋਂ ਬੀ ਕੱਢ ਦੇਣੇ, ਇੱਕ ਵੀ ਪੱਕਾ ਬੀ ਨਹੀਂ ਆਪਾਂ ਵਿੱਚ ਪਾਉਣਾ, ਨਹੀਂ ਸਾਰੀ ਸਬਜ਼ੀ ਦਾ ਸਵਾਦ ਖਰਾਬ ਹੋ ਜਾਂਦਾ। ਜਿਵੇਂ ਹੁਣ ਥੋੜਾ ਜਿਹਾ ਇਹ ਵੱਡਾ ਵਾ ਕਰੇਲਾ, ਆਹ ਦੇਖੋ ਇਹ ਵੀ ਵਿੱਚੋਂ ਪੱਕਾ ਵਾ, ਇਹਦੇ ਵਿੱਚੋਂ ਵੀ ਆਪਾਂ ਬੀ ਕੱਢ ਦੇਣੇ ਆ। ਇਹਦੇ ਆਪਾਂ 4 ਪੀਸ ਕਰ ਦਾਂਗੇ, ਕਿਉਂਕਿ ਨਾ ਤਾਂ ਬਾਹਲੇ ਵੱਡੇ ਪੀਸ ਕਰਨੇ ਆ, ਨਾ ਬਾਹਲੇ ਛੋਟੇ ਕਰਨੇ ਆ, ਕਿਉਂਕਿ ਜਦੋਂ ਆਪਾਂ ਭੁੰਨਣਾ ਵਾ ਉਦੋਂ ਠੀਕ ਹੋ ਜਾਣਗੇ ਇਹ। ਤੇ ਜਿਹੜੇ ਛੋਟੇ ਕਰੇਲੇ ਆ ਕਈ ਵਾਰ ਕੱਚੇ ਹੁੰਦੇ ਆ, ਕਈ ਵਾਰ ਪੱਕੇ ਹੁੰਦੇ ਆ, ਛੇਤੀ ਪੱਕ ਜਾਂਦੇ ਆ। ਇਹ ਆਪਾਂ ਐਂ ਸੱਟ ਦਾਂਗੇ ਕੱਟ ਕੇ। ਇਹਨਾਂ ਤੇ ਥੋੜੀ ਜਿਹੀ ਮਿਹਨਤ ਲੱਗ ਜਾਂਦੀ ਆ, ਕਿਉਂਕਿ ਬੀ ਛੇਤੀ ਪੱਕ ਜਾਂਦੇ ਆ। ਤੇ ਬੀ ਨਾ ਬਿਲਕੁਲ ਵੀ ਵਿੱਚ ਹੋਣ ਦਿਓ, ਫਿਰ ਬਹੁਤ ਜੇ ਬੀ ਨਾ ਵਿੱਚ ਹੋਣ ਫਿਰ ਟੇਸਟੀ ਬਣਦੇ ਆ। ਜਿਹੜਾ ਪੱਕਾ ਬੀ ਉਹ ਨਾਲ ਦੀ ਨਾਲ ਹੀ ਕੱਢਣਾ ਵਾ ਇਹ। ਤੇ ਹੁਣ ਆਈਂ ਆਪਾਂ ਸਾਰੇ ਕਰੇਲੇ ਕੱਟ ਲੈਣੇ ਆ ਤੇ ਤੁਹਾਨੂੰ ਕੱਟ ਕੇ ਬਾਅਦ ਚ ਦਿਖਾਉਂਦੇ ਆ। ਹਾਂਜੀ, ਆਪਾਂ ਕਰੇਲੇ ਕੱਟ ਲਏ ਸੀਗੇ ਤੇ ਆਪਾਂ ਪਿਆਜ਼ ਵੀ ਕੱਟ ਲਏ, ਧੋ ਵੀ ਲਏ। ਤੇ ਹੋਰ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ? ਥੋੜੀ ਜਿਹੀ ਆਪਾਂ ਸੌਂਫ ਲਵਾਂਗੇ। ਸੌਂਫ ਆਪਾਂ ਤਾਂ ਲਵਾਂਗੇ ਕਿਉਂਕਿ ਕਰੇਲੇ ਕੜਤਣ 'ਚ ਹੁੰਦੇ ਆ ਤੇ ਨਾਲ ਇਹਨਾਂ ਨਾਲ ਫਿਰ ਤੇਜ਼ਾਬ ਨਹੀਂ ਬਣਦਾ ਗਾ। ਸੌਂਫ ਲੈਣੀ ਆ, ਹਰੀ ਮਿਰਚ ਆਪਦੇ ਸਵਾਦ ਅਨੁਸਾਰ, ਹਲਦੀ, ਥੋੜੀ ਜਿਹੀ ਕਾਲੀ ਮਿਰਚ। ਕਾਲੀ ਮਿਰਚ ਦੀ ਥਾਂ ਤੇ ਮੈਂ ਤੁਹਾਨੂੰ ਹਰ ਵਾਰ ਵੀਡੀਓ 'ਚ, ਹਰ ਵੀਡੀਓ 'ਚ ਦੱਸਦੀ ਹਾਂ, ਤੁਸੀਂ ਲਾਲ ਮਿਰਚ ਵੀ ਵਰਤ ਸਕਦੇ ਆ। ਤੇ ਨੂਣ ਲੈਣਾ ਆਪਦੇ ਸਵਾਦ ਅਨੁਸਾਰ ਤੇ ਜੀਰਾ ਲੈ ਲਿਓ ਸਾਬਤਾ, ਤੇ ਥੋੜਾ ਜਿਹਾ ਤੁਸੀਂ ਆਮਚੂਰਨ ਪਾਊਡਰ ਪਾ ਲਿਓ। ਤੇ ਇਹਦੀ ਥਾਂ ਤੇ ਤੁਸੀਂ ਕਰੇਲਿਆਂ ਦੇ ਵਿੱਚ ਕਈ ਇਮਲੀ ਨੂੰ ਭਿਉਂ ਕੇ ਉਹਦਾ ਪਾਣੀ ਜਿਹਾ ਵੀ ਪਾ ਲੈਂਦੇ ਹੁੰਦੇ ਵਿੱਚ, ਫਿਰ ਕੜੱਤਣ ਘੱਟ ਜਾਂਦੀ ਹੁੰਦੀ ਹੈ ਖਟਿਆਈ ਨਾਲ। ਤੇ ਜੇ ਉਹ ਨਹੀਂ ਗਾ ਤਾਂ ਤੁਸੀਂ ਆਮਚੂਰਨ ਪਾ ਲਿਓ ਤੇ ਗਰਮ ਮਸਾਲਾ। ਤੇ ਇਹ ਆਪਾਂ ਨੂੰ ਸਮਾਨ ਚਾਹੀਦਾ। ਤੇ ਹੁਣ ਆਪਾਂ ਕਰੇਲੇ ਬਣਾਉਣਾ ਆ। ਸਰੋਂ ਦਾ ਤੇਲ ਮੈਂ ਵਰਤਿਆ ਵਾ, ਸਰੋਂ ਦਾ ਤੇਲ ਮੈਂ ਗਰਮ ਰੱਖਤਾ ਵਾ ਇੱਧਰ, ਤੇ ਇੱਧਰ ਗਰਮ ਹੋ ਗਿਆ ਸਰੋਂ ਦਾ ਤੇਲ। ਇੱਕ 'ਚ ਆਪਾਂ ਕਰੇਲੇ ਤਲਕਾਂਗੇ ਤੇ ਇੱਕ ਦੇ ਵਿੱਚ ਆਪਾਂ ਗੰਢੇ। ਤੇ ਇਹ ਕਰੇਲੇ ਅਲੱਗ ਹੀ ਭੁੰਨਣੇ ਆ, ਇਹਨਾਂ ਨੂੰ ਵੱਧ ਤੋਂ ਵੱਧ ਭੁੰਨਣਾ ਵਾ ਕਿਉਂਕਿ ਫਿਰ ਇਹਨਾਂ ਦੀ ਕੜਤਣ ਘੱਟ ਜਾਂਦੀ ਹੈ। ਇਹਨਾਂ ਨੂੰ ਨੂਣ ਲਾ ਕੇ ਰੱਖਣ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਇਹਨਾਂ ਨੂੰ ਛੋਟੇ ਕਰੇਲਿਆਂ ਨੂੰ ਨੂਣ ਲਾ ਕੇ ਰੱਖਦੇ ਆ ਤਾਂ ਜਦੋਂ ਆਪਾਂ ਇਹਨਾਂ ਨੂੰ ਘੁੱਟ ਕੇ ਨਿਚੋੜਦੇ ਆ ਤੇ ਇਹ ਖਰਾਬ ਹੋ ਜਾਂਦੇ ਆ, ਫਿਰ ਇਹ ਪਿਚਕ ਜਾਂਦੇ ਆ ਤੇ ਫਿਰ ਉਹ ਸਬਜ਼ੀ ਨਹੀਂ ਵਧੀਆ ਬਣਦੀ, ਇਹ ਘੁਲ ਜਾਂਦੇ ਆ ਸਬਜ਼ੀ ਦੇ ਵਿੱਚ। ਇਸ ਕਰਕੇ ਇਹਨਾਂ ਨੂੰ ਨੂਣ ਲਾ ਕੇ ਰੱਖਣ ਦੀ ਲੋੜ ਨਹੀਂ ਪੈਂਦੀ। ਇਹਨਾਂ ਨੂੰ ਆਪਾਂ ਨੂਣ ਲਾ ਕੇ ਨਹੀਂ ਰੱਖਿਆ ਤੇ ਇਹਨਾਂ ਨੂੰ ਆਪਾਂ ਅਲੱਗ ਹੀ ਭੁੰਨਾਂਗੇ। ਤੇ ਹੁਣ ਆਪਾਂ ਸਬਜ਼ੀ ਤਿਆਰ ਕਰਦੇ ਹਾਂ।
ਹਾਂਜੀ, ਤੇਲ ਗਰਮ ਹੋ ਗਿਆ, ਆਪਾਂ ਕਰੇਲੇ ਪਾ ਦਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਬਰਾਊਨ ਕਰ ਲਾਂਗੇ, ਪੂਰੇ ਭੁੰਨ ਲਾਂਗੇ, ਵਿੱਚ ਵਿੱਚ ਦੀ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਗੈਸ ਥੋੜ੍ਹਾ ਜਿਹਾ ਮੀਡੀਅਮ ਹੀ ਰੱਖਿਓ, ਬਾਹਲਾ ਤੇਜ਼ ਨਾ ਗੈਸ ਕਰਿਓ, ਨਹੀਂ ਫਿਰ ਜਮਾਂ ਮੱਚ ਜਾਣਗੇ। ਤੇਲ ਤੁਸੀਂ ਆਪਦੇ ਹਿਸਾਬ ਦਾ ਪਾ ਸਕਦੇ ਹੋ, ਚਾਹੇ ਰਿਫਾਇੰਡ ਆਇਲ ਵਰਤ ਲਓ, ਚਾਹੇ ਕੁਛ ਤੇਲ ਵਰਤਣਾ ਤੇਲ ਵਰਤ ਲਓ, ਤੁਹਾਡੀ ਮਰਜ਼ੀ ਆ। ਤੇ ਇਹਨਾਂ ਨੂੰ ਅਲੱਗ ਹੀ ਭੁੰਨਿਓ। ਕਈ ਲੋਕ ਕੀ ਕਰਦੇ ਆ, ਪਹਿਲਾਂ ਗੰਢੇ ਪਾ ਦਿੰਦੇ ਆ, ਗੰਢਿਆਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਵਿੱਚ ਕਰੇਲੇ ਪਾ ਦਿੰਦੇ ਆ, ਜਾਂ ਪਹਿਲਾਂ ਕਰੇਲੇ ਪਾ ਕੇ ਬਾਅਦ 'ਚ ਗੰਢਿਆਂ ਦਾ ਸੇਕ ਥੋੜ੍ਹਾ ਇਹਨਾਂ ਨੂੰ ਸੇਕ ਲਵਾ ਕੇ ਗੰਢੇ ਪਾ ਦਿੰਦੇ ਆ। ਪਰ ਉੱਦਾਂ ਨਾ ਕਰਿਓ, ਜੇ ਆਪਾਂ ਉੱਦਾਂ ਕਰਦੇ ਆ ਫਿਰ ਕੜਤਨ 'ਚ ਬਹੁਤ ਬਣਨਗੇ। ਤੇ ਇਹਨਾਂ ਨੂੰ ਅਲੱਗ ਹੀ ਭੁੰਨਿਓ। ਤੇ ਹੁਣ ਆਪਾਂ ਇੱਧਰਲਾ ਤੇਲ ਵੀ ਗਰਮ ਹੋ ਚੱਲਿਆ ਤੇ ਆਪਾਂ ਇੱਧਰ ਵੀ ਪਿਆਜ਼ ਵਿੱਚ ਪਾ ਦਾਂਗੇ। ਇੱਧਰ ਆਪਾਂ ਤੜਕਾ ਤਿਆਰ ਕਰ ਲਾਂਗੇ। ਤੇ ਗੰਢੇ ਤੁਸੀਂ ਆਪਦੇ ਹਿਸਾਬ ਨਾਲ ਲੰਬੇ ਕੱਟ ਲਿਓ, ਕਿਉਂਕਿ ਇਹਨੂੰ ਸੁੱਕੀ ਸਬਜ਼ੀ ਥੋੜ੍ਹੇ ਜਿਹੇ ਲੰਬੇ ਪਿਆਜ਼ ਹੀ ਵਧੀਆ ਲੱਗਦੇ ਆ। ਤੇ ਜਿੰਨੇ ਤੁਸੀਂ ਪਾਉਣੇ ਆ ਉਨੇ ਤੁਸੀਂ ਆਪਦੇ ਹਿਸਾਬ ਦੇ ਨਾਲ ਹੀ ਕੱਟ ਲਿਓ ਵੀ ਇੰਨੇ ਕੁ ਪਾਉਣੇ ਆ। ਹਾਂਜੀ, ਪਿਆਜ਼ ਵੀ ਆਪਾਂ ਬਰਾਊਨ ਕਰਾਂਗੇ, ਇਹ ਵੀ ਪੂਰੇ ਬਰਾਊਨ ਕਰ ਲਾਂਗੇ। ਬਾਅਦ ਵਿੱਚ ਦੋਨੇ ਚੀਜ਼ਾਂ ਆਪਾਂ ਇੱਕ ਭਾਂਡੇ ਦੇ ਵਿੱਚ ਹੀ ਕਰਕੇ ਰਲਾ ਲਾਂਗੇ ਲੂਣ ਮਿਰਚ। ਤੇ ਇਹਨਾਂ ਨੂੰ ਵੀ ਲਾਈਟ ਗੈਸ ਕਰਕੇ ਸੇਕ ਕਰ ਲਵਾ ਲੈਣਾ, ਕਿਉਂਕਿ ਇਹ ਸੁੜ ਸੁੜ ਤਾਂ ਹੁੰਦੀ ਇਹਨਾਂ ਦੇ ਵਿੱਚ ਜਿਹੜਾ ਮਾੜਾ ਮੋਟਾ ਵੀ ਪਾਣੀ ਹੁੰਦਾ ਵਾ ਉਹ ਸਾਰਾ ਮੱਚ ਜੂ, ਕੜੱਤਣ ਜਿਹੀ ਨਿਕਲ ਜੂਗੀ। ਇਹ ਵੀ ਆਪਾਂ ਬਰਾਊਨ ਕਰ ਲਾਂਗੇ, ਤੁਹਾਨੂੰ ਵਿੱਚ ਵਿੱਚ ਦੀ ਦਿਖਾਉਂਦੇ ਰਵਾਂਗੇ। ਹਾਂਜੀ, ਆਪਾਂ ਗੰਢਿਆਂ ਦੇ ਵਿੱਚ ਜੀਰਾ ਪਾ ਦਾਂਗੇ। ਮੈਂ ਪਹਿਲਾਂ ਤਾਂ ਨਹੀਂ ਪਾਇਆ, ਮੈਂ ਕਿ ਇੱਕਦਮ ਪਾਉਣ ਨਾਲ ਮੱਚ ਜੂ, ਵੱਧ ਸੇਕ ਲੱਗ ਜੂ। ਤੇ ਵਿੱਚ ਹੀ ਆਪਾਂ ਸੌਂਫ ਪਾ ਦਾਂਗੇ ਤੇ ਇਹਨਾਂ ਦਾ ਵਿੱਚ ਹੀ ਸੇਕ ਇਹਨਾਂ ਨੂੰ ਦੋਨਾਂ ਨੂੰ ਲੱਗ ਜੂਗਾ। ਹਾਂਜੀ, ਆਪਾਂ ਨੂੰ 6-7 ਮਿੰਟ ਹੋਏ ਆ, ਗੈਸ ਜਮਾਂ ਹੀ ਘੱਟ ਕੀਤਾ ਹੋਇਆ ਵਾ ਤੇ ਇਹਨਾਂ ਨੂੰ ਕਾਫੀ ਹੱਦ ਤੱਕ ਸੇਕ ਲੱਗ ਗਿਆ ਵਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਆ ਦੇਖਿਓ ਜਿਵੇਂ ਆਹ ਹੋਏ ਹੋਇਆ ਨਾ ਜਮਾਂ ਆਏ ਇੱਦਾਂ ਆਪਾਂ ਪੂਰੇ ਸੁੱਕੇ ਸੁੱਕੇ ਕਰ ਲੈਣੇ ਆ। ਕੜਛੀ ਵੀ ਪੋਲੀ ਫੇਰਨੀ ਆ ਕਿਉਂਕਿ ਛੇਤੀ ਫਿਸ ਜਿਹੇ ਜਾਂਦੇ ਆ, ਬਣ ਛੇਤੀ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਆਪਾਂ ਫਰਾਈ ਜੇ ਕਰਨਾ ਵਾ ਤੇ ਜ਼ਿਆਦਾ ਇਹਨਾਂ ਨੂੰ ਆਪਾਂ ਜੋ ਆਏ ਹਿਲਾਵਾਂਗੇ ਜ਼ੋਰ ਜ਼ੋਰ ਦੀ ਫਿਰ ਇਹ ਘੁਲ ਜਾਣਗੇ। ਆਪਾਂ ਇੱਦਾਂ ਬਸ ਕੱਲੇ ਕੱਲੇ ਜਿਹੇ ਰੱਖਣੇ ਆ, ਸੇਕ ਲਵਾ ਦੇਣਾ ਇਹਨਾਂ ਨੂੰ ਤੇ ਇਹ ਛੇਤੀ ਭੁੱਜ ਜਾਣਗੇ।
ਹਾਂਜੀ, ਆਪਣੇ ਕਾਫੀ ਹੱਦ ਤੱਕ ਕਰੇਲੇ ਹੋ ਗਏ ਬਰਾਊਨ। ਬਸ 2 ਮਿੰਟ ਆਪਾਂ ਹੋਰ ਸੇਕ ਲਵਾਵਾਂਗੇ। ਜਿਹੜੇ ਰਹਿ ਗਏ ਆ ਵਿੱਚ, ਇਹਨਾਂ ਨੂੰ ਵੀ ਸੇਕ ਲਵਾ ਲਾਂਗੇ ਚੰਗੀ ਤਰ੍ਹਾਂ। ਫਿਰ ਆਪਾਂ ਇਹ ਗੈਸ ਬੰਦ ਕਰ ਦਾਂਗੇ। ਫਿਰ ਬਸ ਪਿਆਜ਼ ਭੁੰਨਣ ਦੀ ਦੇਰ ਆ, ਫਿਰ ਸਬਜ਼ੀ ਆਪਣੀ ਤਿਆਰ ਹੋ ਜੂਗੀ। ਹਾਂਜੀ, ਇਹ ਆਪਾਂ ਕਰੇਲੇ ਪੂਰੇ ਭੁੰਨ ਲਏ ਆ। ਜੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਵੀ ਕੱਚਾ ਰੱਖਦੇ, ਤੁਸੀਂ ਕਹੋਗੇ ਹੁਣ ਜ਼ਿਆਦਾ ਸਾੜਤੇ ਆ, ਪਰ ਨਹੀਂ, ਜੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਹਰਾ ਜਿਹਾ ਰੱਖਦੇ ਆ ਫਿਰ ਇਹ ਜ਼ਿਆਦਾ ਕੜੱਤਣ 'ਚ ਬਣ ਜਾਂਦੇ ਆ। ਇਹ ਜ਼ਿਆਦਾ ਭੁੰਨੇ ਹੋਏ ਹੀ ਵਧੀਆ ਬਣਦੇ ਆ। ਹੁਣ ਮੈਂ ਗੈਸ ਕਰ ਦੂੰਗੀ ਬੰਦ। ਤੇ ਹੁਣ ਜਦੋਂ ਪਿਆਜ਼ਾਂ ਨੂੰ ਥੋੜਾ ਜਿਹਾ ਸੇਕ ਲੱਗਦਾ ਇੱਦਾਂ, ਜਦੋਂ ਪਿਆਜ਼ ਪੂਰੇ ਹੋ ਗਏ, ਥੋੜੇ ਜਿਹੇ ਬਰਾਊਨ ਜਿਹੇ ਹੋ ਗਏ, ਫਿਰ ਆਪਾਂ ਵਿੱਚ ਰਲਾ ਲਾਂਗੇ ਤੇ ਲੂਣ ਮਿਰਚ ਪਾ ਦਾਂਗੇ। ਇਹ ਭੁੰਨ ਕੇ ਹੀ ਵਧੀਆ ਬਣਦੇ ਆ, ਨਹੀਂ ਇਹਨਾਂ 'ਚ ਕੜੱਤਣ ਬਹੁਤ ਜ਼ਿਆਦਾ ਹੁੰਦੀ ਆ ਕਰੇਲਿਆਂ 'ਚ। ਤੇ ਹੁਣ ਬਸ ਪਿਆਜ਼ਾਂ ਨੂੰ ਸੇਕ ਲੱਗਣ ਦੀ ਦੇਰ ਆ। ਹਾਂਜੀ, ਆਪਣੇ ਪਿਆਜ਼ ਬਿਲਕੁਲ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ। ਇਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਦਿਓ, ਜਿੰਨੀ ਤੁਹਾਨੂੰ ਤੁਸੀਂ ਖਾਂਦੇ ਆ ਚੰਗੀ ਲੱਗਦੀ ਆ। ਨਾਲ ਹੀ ਆਪਾਂ ਬਾਕੀ ਸਾਰੇ ਮਸਾਲੇ ਪਾ ਦਾਂਗੇ। ਹਲਦੀ, ਇਹ ਸਾਰੇ ਸਵਾਦ ਅਨੁਸਾਰ ਪਾਇਓ, ਜਿੰਨਾ ਤੁਸੀਂ ਖਾਂਦੇ ਆ ਘਰ ਦੇ ਵਿੱਚ ਸਵਾਦ ਉੱਦਾਂ ਹੀ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਦੀ ਥਾਂ ਤੇ ਤੁਸੀਂ ਲਾਲ ਮਿਰਚ ਵੀ ਵਰਤ ਸਕਦੇ ਹੋ, ਇਹ ਆਪਦੀ ਮਰਜ਼ੀ ਆ। ਤੇ ਲੂਣ, ਆਮਚੂਰ ਪਾਊਡਰ, ਥੋੜਾ ਜਿਹਾ ਗਰਮ ਮਸਾਲਾ। ਗਰਮੀ ਕਰਕੇ ਮੈਂ ਇਹਦੇ ਵਿੱਚ ਲਸਣ ਤੇ ਅਦਰਕ ਨਹੀਂ ਪਾਇਆ, ਉਹ ਆਪਦੀ ਮਰਜ਼ੀ ਆ, ਜੇ ਤੁਸੀਂ ਗਰਮੀ 'ਚ ਵੀ ਖਾਂਦੇ ਆ ਤਾਂ ਪਾ ਸਕਦੇ ਆ। ਜੀਰਾ ਤੇ ਸੌਂਫ ਮੈਂ ਪਹਿਲਾਂ ਪਾਤੀ ਸੀ ਜਦੋਂ ਗੰਢੇ ਭੁੱਜਦੇ ਸੀ। ਗੈਸ ਆਪਾਂ ਮੀਡੀਅਮ ਹੀ ਰੱਖਣਾ, ਬਾਹਲਾ ਫੁੱਲ ਨਾ ਕਰਿਓ, ਫਿਰ ਗੰਢੇ ਮੱਚ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕਰੇਲੇ ਭੁੰਨੇ ਸੀ, ਆਹ ਦੇਖੋ ਕੱਲੇ ਕੱਲੇ ਆ, ਤੇ ਇਹ ਆਪਾਂ ਪਾ ਦੇਣੇ ਆ। ਤੇ ਇਹ ਜੇ ਆਪਾਂ ਥੋੜੇ ਜਿਹੇ ਘੱਟ ਭੁੰਨਾਂਗੇ ਤਾਂ ਉਹ ਜ਼ਿਆਦਾ ਕੜੱਤਣ 'ਚ ਹੋ ਜਾਣਗੇ, ਇਸ ਕਰਕੇ ਇਹਨਾਂ ਨੂੰ ਸੇਕ ਲਵਾਉਣਾ ਹੀ ਪੈਣਾ ਥੋੜਾ ਜਿਹਾ, ਫੇਰ ਹੀ ਇਹ ਵਧੀਆ ਬਣਦੇ ਆ। ਇਹਨਾਂ ਨੂੰ ਆਪਾਂ 2 ਮਿੰਟ ਸੇਕ ਲਵਾਵਾਂਗੇ। ਹਾਂਜੀ, ਆਪਣੇ ਕਰੇਲੇ ਬਿਲਕੁਲ ਤਿਆਰ ਆ ਬਣ ਕੇ, ਦੇਖ ਲਓ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੁਸੀਂ ਇਦਾਂ ਟਰਾਈ ਕਰਕੇ ਜ਼ਰੂਰ ਦੇਖਿਓ। ਜੇ ਇਹਨਾਂ ਨੂੰ ਆਪਾਂ ਥੋੜਾ ਬਹੁਤਾ ਵੀ ਘੱਟ ਸੇਕ ਲਵਾਉਂਦੇ ਆ ਨਾ, ਫਿਰ ਇਹ ਬਹੁਤ ਜ਼ਿਆਦਾ ਕੜੱਤਣ ਚ ਬਣਦੇ ਆ। ਇਸ ਕਰਕੇ ਇਹਨਾਂ ਨੂੰ ਪੂਰਾ ਸੇਕ ਲਵਾਏ, ਇਹਨਾਂ ਨੂੰ ਅਲੱਗ ਹੀ ਸੇਕ ਲਵਾਇਓ। ਇਹਨਾਂ ਤੇ ਆਪਾਂ ਨੂਣ ਲਾ ਕੇ ਨਹੀਂ ਰੱਖ ਸਕਦੇ। ਜਿਹੜੇ ਆਪਣੇ ਦੂਜੇ ਕਰੇਲੇ ਹੁੰਦੇ ਆ, ਉਹਨਾਂ ਤੇ ਆਪਾਂ ਨੂਣ ਲਾ ਕੇ ਉਹਨਾਂ ਨੂੰ ਰੱਖ ਦਿੰਦੇ ਹੁੰਦੇ ਆ ਧੁੱਪ ਦੇ ਵਿੱਚ ਜਾਂ ਊਂ ਰੱਖ ਦਿੰਦੇ ਹੁੰਦੇ ਆ, ਤੇ ਉਹਨਾਂ ਦੀ ਕੜੱਤਣ ਨਿਕਲ ਜਾਂਦੀ ਆ। ਤੇ ਇਹਨਾਂ ਨੂੰ ਇਦਾਂ ਹੀ ਬਣਾਈਦਾ। ਬਾਕੀ ਕਈ ਕਈ ਢੰਗ ਹੁੰਦੇ ਆ, ਕਈ ਲੋਕ ਆਪੋ ਆਪਣੇ ਵੱਖਰੇ ਤਰੀਕੇ ਨਾਲ ਬਣਾਉਂਦੇ ਆ, ਕਈਆਂ ਨੂੰ ਕੜੱਤਣ ਜ਼ਿਆਦਾ ਨਹੀਂ ਲੱਗਦੀ, ਤੇ ਆਪੋ ਆਪਣਾ ਹਰ ਇੱਕ ਦਾ ਤਰੀਕਾ ਹੁੰਦਾ ਵਾ।
ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉੱਦਾਂ ਬਣਾ ਸਕਦੇ ਆ, ਪਰ ਮੈਂ ਇਦਾਂ ਹੀ ਬਣਾਉਂਦੀ ਹੁੰਦੀ ਆ, ਬਾਕੀ ਆਪੋ ਆਪਣੀ ਮਰਜ਼ੀ ਆ। ਦੇਖੋ, ਤੁਹਾਡੇ ਸਾਹਮਣੇ ਹੀ ਆ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।